ਹਾਂਜੀ, ਸਤਿ ਸ਼੍ਰੀ ਅਕਾਲ ਜੀ। ਥੋੜੇ ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ, ਆਪਣੇ ਮੋਬਾਈਲ ਚੋਰੀ ਕਰਕੇ ਲੈ ਗਿਆ ਸੀ ਚੋਰ, ਥੱਲੇ ਲਾਈ ਵੀ ਆ ਵੀਡੀਓ। ਤੇ ਇਹ ਬਈ ਆਪਾਂ ਚੋਰ ਫੜ ਲਿਆ ਤੇ ਇਹ ਆਪਾਂ ਨੂੰ ਹੰਡਿਆਏ ਤੋਂ ਮਿਲਿਆ, ਬਰਨਾਲਾ ਜ਼ਿਲ੍ਹਾ, ਪਿੰਡ ਹੰਡਿਆਇਆ, ਛੋਟਾ ਜਿਹਾ ਸ਼ਹਿਰ ਪੈ ਜਾਂਦਾ, ਤੇ ਇਹ ਉੱਥੋਂ ਮਿਲਿਆ ਆਪਾਂ ਨੂੰ। ਆਪਣੇ ਮੋਬਾਈਲ ਵੀ ਮੰਨ ਗਿਆ ਇਹ ਵੀ ਇਹਨੇ ਹਾਂ ਮੈਂ ਮੋਬਾਈਲ ਚੱਕਿਆ। ਬਈ ਦੋ ਜਾਣੇ ਇਹਦੇ ਨਾਲ ਹੋਰ ਸੀਗੇ ਤੇ ਇਹਨੇ ਮੰਨਿਆ ਵੀ ਦੋ ਜਾਣੇ ਮੇਰੇ ਨਾਲ ਹੋਰ ਸੀ, ਅਸੀਂ ਉਹਨਾਂ ਦੇ ਵੀ ਘਰੇ ਗਏ ਸੀ ਤੇ ਬੰਦੇ ਉਹ ਮਿਲੇ ਨਹੀਂ, ਤੇ ਇਹਨੇ ਮੰਨਿਆ ਜ਼ਰੂਰ, ਕਹਿੰਦਾ ਹਾਂ ਵੀਰੇ ਮੈਂ ਮੋਬਾਈਲ ਚੱਕਿਆ, ਤੇ ਸਾਰਾ ਕੁਝ ਮੰਨ ਗਿਆ। ਤੇ ਇਹਦੀ ਪਛਾਣ ਕਰ ਲਓ ਸਾਰੇ ਜਾਣੇ, ਹੰਡਿਆਏ ਤੇ ਖੁੱਡੀ ਦੇ ਪਿੰਡਾਂ ਵਾਲੇ ਜਿਹੜੇ ਲਵੇ ਲਾਉਣੇ ਦੇ ਪਿੰਡ ਨੇ ਹੰਡਿਆਏ, ਇਹਦੀ ਪਛਾਣ ਕਰ ਲਓ। ਆਹ ਬੰਦਾ ਨੱਕ ਕੋਲੇ ਇਹਦੇ ਪੈਣਾ, ਭਈਆਂ ਦਾ ਜਵਾਕ ਆ ਇਹ। ਇਹ ਬਈ ਪੱਕੇ ਚੋਰ ਨੇ, ਇਹ ਡੇਲੀ ਚੋਰੀਆਂ ਕਰਨ ਜਾਂਦੇ ਨੇ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਹੱਥ ਬੰਨ੍ਹ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ, ਤੇ ਕਿਸੇ ਵੀਰ ਭਾਈ ਦਾ ਨੁਕਸਾਨ ਹੋਣ ਤੋਂ ਬਚੇ। ਇਹ ਮੋਟਰਾਂ ਦੀਆਂ ਤਾਰਾਂ, ਹਾਂਜੀ, ਇਹ ਮੋਟਰਾਂ ਤੋਂ ਤਾਰਾਂ ਵੀ ਵੱਢ ਲੈਂਦੇ ਨੇ।
ਨੂੰ ਲੈ ਕੇ ਜਾਵਾਂਗੇ ਜੀ।
ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਕਿਸੇ ਗਰੀਬ ਭਾਈ ਦਾ ਫਾਇਦਾ ਹੋ ਜੇ, ਨੁਕਸਾਨ ਨਾ ਹੋਏ। ਇਹਨੂੰ ਬੰਦੇ ਨੂੰ ਪਛਾਣ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਹ ਬੰਦਾ ਜੀ ਦੇਖ ਲਓ, ਇਹ ਮੰਨਿਆ ਆਪਣੇ ਸਾਰੇ ਮੋਬਾਈਲ ਚੱਕਿਆ ਇਹਨੇ ਬਾਈ ਨੇ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਕਿ ਕਿਸੇ ਹੋਰ ਭਾਈਆਂ ਕੋਲ ਪਹੁੰਚ ਜੇ ਤੇ ਹੋਰ ਨਾ ਕਿਸੇ ਦਾ ਨੁਕਸਾਨ ਹੋਣ ਤੋਂ ਬਚੇ ਜੀ।
ਤੁਰਕੀ ਨੇ, ਤੁਰਕੀ ਨੇ, ਹਾਂ ਜੀ ਹਾਂ, ਤੁਰ ਕੇ।
ਧੰਨਵਾਦ।
ਤੇ ਭੈਣਾ ਕਿੱਥੇ ਪਿਆ ਮੈਂ ਨਾ ਸੱਤ ਸੱਤ ਅੱਠ ਕਿਲੋਮੀਟਰ ਹੋਊ ਇੱਥੋਂ।
ਚੱਕਦੇ ਕੱਲੇ ਫੋਨ ਹੀ ਹੋ ਕਿ ਹੋਰ ਵੀ ਚੱਕਦੇ ਹੋ ਕੁਛ?
ਜਿਹੜਾ ਸਾਡੇ ਵਾਲੇ ਦੀ ਤਾਰ ਵੱਢ ਲਈ ਜਿਹਨੇ।
ਕੱਲਾ ਫੋਨ ਹੀ ਚੱਕਦੇ ਆ ਜੀ।
ਕੱਲੇ ਫੋਨ ਹੀ ਚੱਕਦੇ ਹੋ?
ਜਿਹੜੀ ਚੀਜ਼ ਹੱਥ ਜਿਹੜੀ ਚੀਜ਼ ਹੱਥ ਲੱਗ ਗਈ ਉਹੀ ਚੱਕਦੇ ਨੇ ਜੀ ਇਹ।
ਹਾਂ।
ਨਾ ਨਾ, ਫੋਨ ਹੀ ਚੱਕਦੇ ਕਹਿੰਦਾ ਹੋਰ।
ਜਿਹੜਾ ਕਿਹੜਾ ਟੋਨੀ ਮਹੰਤ ਦੇ ਰਲੇ ਹੋਈ ਸੀ ਇਹ।
ਹਾਂ, ਗਲੀ 'ਚ ਘਰ ਆ, ਗਲੀ ਸਿੱਧਾ ਚਲੋ ਜੀ।
ਐ ਚ ਇੱਧਰ
ਹਾਂ, ਉੱਥੇ ਘਰ ਕੋਲ ਹੀ ਵਗ ਜੂ ਜੀ ਉਹਨਾਂ ਦੇ।
ਚੱਲ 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 ਗਾਹਾਂ ਗਾਹਾਂ।
ਚਲੋ ਜੀ, ਕਿੱਧਰ ਕਹਿੰਦਾ ਦੇਖੋ ਕਿੱਧਰ ਓਏ, ਸਿੱਧਾ ਚਲੋ ਜੀ।
ਹਾਂ, ਸਿੱਧਾ ਚਲੋ ਜੀ।
ਇਹ ਟੋਨੀ ਮਹੰਤ ਕੇ ਰਲ ਗਿਆ ਜਿਹੜਾ ਇਹਦਾ ਪਿਓ।